ਦੋਸਤੋ, ਅੱਜ ਮੈਂ ਗੱਲ ਕਰਨ ਵਾਲਾ ਹਾਂ ਇਨਸਾਨ ਦੇ ਅੰਦਰ ਉਹ ਪੰਜ ਡਰ ਜਿਹੜੇ ਕਿਸੇ ਵੀ ਬੰਦੇ ਦੇ ਅੰਦਰ ਨਹੀਂ ਹੋਣੇ ਚਾਹੀਦੇ। ਤੇ ਮੈਂ ਗਰੰਟੀ ਦੇ ਨਾਲ ਕਹਿ ਸਕਦਾ ਹਾਂ ਕਿ ਇਹਨਾਂ ਪੰਜਾਂ ਡਰਾਂ ਦੇ ਵਿੱਚੋਂ ਕੋਈ ਨਾ ਕੋਈ ਡਰ ਤੁਹਾਡੇ ਅੰਦਰ ਵੀ ਜ਼ਰੂਰ ਹੈ। ਤੁਸੀਂ ਵੀ ਇਹਨਾਂ ਪੰਜਾਂ ਡਰਾਂ ਦੇ ਵਿੱਚੋਂ ਪਹਿਚਾਨੋ ਕਿ ਤੁਹਾਡੇ ਅੰਦਰ ਉਹ ਕਿਹੜਾ ਡਰ ਹੈ, ਉਹ ਡਰ ਨੂੰ ਬਾਹਰ ਕੱਢੋ। ਤੇ ਮੈਂ ਗਰੰਟੀ ਦੇ ਨਾਲ ਕਹਿ ਸਕਦਾ ਹਾਂ ਕਿ ਜੇਕਰ ਤੁਹਾਡੇ ਅੰਦਰ ਇਹ ਡਰ ਹੈ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕਦੀ ਵੀ ਸਫਲ ਨਹੀਂ ਹੋ ਸਕਦੇ। ਇੱਕ ਮਜ਼ੇ ਦੀ ਗੱਲ ਇਹ ਹੈ ਕਿ ਬੰਦੇ ਨੂੰ ਜਿਸ ਚੀਜ਼ ਤੋਂ, ਜਿਸ ਕੰਮ ਤੋਂ ਡਰਨਾ ਚਾਹੀਦਾ ਹੈ, ਬੰਦਾ ਉਸ ਕੰਮ ਤੋਂ, ਉਸ ਚੀਜ਼ ਤੋਂ ਨਹੀਂ ਡਰਦਾ, ਬਲਕਿ ਜਿਹੜੇ ਕੰਮ ਤੋਂ, ਜਿਹੜੀ ਚੀਜ਼ ਤੋਂ ਨਹੀਂ ਡਰਨਾ ਚਾਹੀਦਾ, ਉਹਦੇ ਤੋਂ ਉਹ ਡਰਦਾ ਹੈ। ਸਾਨੂੰ ਝੂਠ ਬੋਲਣ ਤੋਂ ਡਰਨਾ ਚਾਹੀਦਾ ਹੈ, ਚੋਰੀ ਕਰਨ ਤੋਂ ਡਰਨਾ ਚਾਹੀਦਾ ਹੈ, ਕਿਸੇ ਦਾ ਬੁਰਾ ਕਰਮ ਕਰਨ ਤੋਂ ਡਰਨਾ ਚਾਹੀਦਾ ਹੈ, ਕਿਸੇ ਨੂੰ ਧੋਖਾ ਦੇਣ ਤੋਂ ਡਰਨਾ ਚਾਹੀਦਾ ਹੈ। ਪਰ ਬੰਦਾ ਇਹ ਸਾਰੀਆਂ ਚੀਜ਼ਾਂ ਬੜੀ ਆਸਾਨੀ ਦੇ ਨਾਲ ਕਰ ਜਾਂਦਾ ਹੈ। ਤੇ ਜਿਹੜੇ ਕੰਮ ਤੋਂ ਉਹਨੇ ਸਫਲ ਹੋਣਾ ਹੈ, ਜਿਹੜੇ ਕੰਮ ਤੋਂ ਉਹਨੂੰ ਤਰੱਕੀ ਮਿਲਣੀ ਹੈ, ਉਹਨੂੰ ਹਮੇਸ਼ਾ ਹੀ ਉਹਦੇ ਤੋਂ ਡਰ ਲੱਗਦਾ ਹੈ। ਚਲੋ ਦੋਸਤੋ, ਅੱਜ ਮੈਂ ਤੁਹਾਨੂੰ ਦੱਸਦਾ ਹਾਂ ਕਿ ਬੰਦੇ ਦੇ ਅੰਦਰ ਉਹ ਕਿਹੜੇ ਪੰਜ ਡਰ ਹੁੰਦੇ ਨੇ ਜਿਹੜੇ ਉਹਨੂੰ ਹਮੇਸ਼ਾ ਹੀ ਇੱਕ ਸਫਲ ਇਨਸਾਨ ਬਣਾਉਣ ਤੋਂ ਰੋਕਦੇ ਨੇ। ਨੰਬਰ 1, ਆਲੋਚਨਾ ਦਾ ਡਰ। ਇਨਸਾਨਾਂ ਦੇ ਵਿੱਚ ਸਭ ਤੋਂ ਵੱਡਾ ਡਰ ਆਲੋਚਨਾ ਦਾ ਡਰ ਹੈ। ਦੁਨੀਆ ਦੇ ਵਿੱਚ 90% ਲੋਕ ਇਸੇ ਗੱਲ ਤੋਂ ਡਰਦੇ ਰਹਿੰਦੇ ਨੇ ਤੇ ਉਹ ਇਸੇ ਡਰ ਤੋਂ ਆਪਣੇ ਪੈਸ਼ਨ ਨੂੰ ਨਹੀਂ ਕਰ ਪਾਉਂਦੇ ਕਿ ਉਹਨਾਂ ਦੇ ਮਾਤਾ-ਪਿਤਾ ਕੀ ਕਹਿਣਗੇ, ਉਹਨਾਂ ਦੇ ਭੈਣ ਭਰਾ ਕੀ ਕਹਿਣਗੇ, ਉਹਨਾਂ ਦੇ ਆਂਢੀ ਗੁਆਂਢੀ ਕੀ ਕਹਿਣਗੇ। ਇਹੋ ਡਰ ਇਨਸਾਨ ਨੂੰ ਲੱਗਾ ਰਹਿੰਦਾ ਹੈ। ਕੀ ਇਹ ਡਰ ਤੁਹਾਡੇ ਅੰਦਰ ਵੀ ਹੈ? ਐਲਨ ਮਸਕ, ਜਿਹੜਾ ਕਿ ਅੱਜ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ, ਉਹਨੂੰ ਅੱਜ ਵੀ ਕਈ ਲੋਕ ਪਾਗਲ ਹੀ ਕਹਿੰਦੇ ਨੇ। ਅਮਿਤਾਭ ਬੱਚਨ ਜਦੋਂ ਪਹਿਲੀ ਵਾਰੀ ਇੱਕ ਇੰਟਰਵਿਊ ਦੇਣ ਵਾਸਤੇ ਗਏ ਸਨ ਤਾਂ ਉਹਨਾਂ ਨੂੰ ਲੰਬੂ ਕਹਿ ਕੇ ਤੇ ਉਹਨਾਂ ਦੀ ਆਵਾਜ਼ ਦਾ ਲੋਕਾਂ ਨੇ ਮਜ਼ਾਕ ਉਡਾਇਆ ਸੀ ਤੇ ਇਹ ਵੀ ਕਿਹਾ ਸੀ ਕਿ ਤੇਰੇ ਵਰਗਾ ਬੰਦਾ ਕਦੀ ਵੀ ਚੰਗਾ ਐਕਟਰ ਨਹੀਂ ਬਣ ਸਕਦਾ। ਇਸ ਲਈ ਜੇਕਰ ਤੁਹਾਡੇ ਅੰਦਰ ਵੀ ਇਹੋ ਜਿਹਾ ਕੋਈ ਡਰ ਹੈ, ਇਸ ਡਰ ਨੂੰ ਬਾਹਰ ਕੱਢ ਦਿਓ, ਕਿਉਂਕਿ ਜੇਕਰ ਇਹਨਾਂ ਬੰਦਿਆਂ ਦੇ ਅੰਦਰ ਵੀ ਇਹੋ ਜਿਹਾ ਡਰ ਹੁੰਦਾ ਤਾਂ ਅੱਜ ਇਹ ਮਹਾਨ ਬੰਦੇ ਨਹੀਂ ਬਣਦੇ। ਕਿਸੇ ਮਹਾਨ ਬੰਦੇ ਨੇ ਇਹ ਲਾਈਨਾਂ ਕਹੀਆਂ ਨੇ ਕਿ ਕੁਝ ਤਾਂ ਲੋਕ ਕਹਿਣਗੇ, ਲੋਕਾਂ ਦਾ ਕੰਮ ਹੈ ਕਹਿਣਾ। ਦੂਸਰਾ ਬੰਦੇ ਦੇ ਅੰਦਰ ਡਰ ਹੁੰਦਾ ਹੈ ਕਿਸੇ ਦੇ ਪਿਆਰ ਦਾ ਖੋ ਜਾਣ ਦਾ ਡਰ। ਇਹ ਡਰ ਦਿਖਦਾ ਨਹੀਂ, ਪਰ ਇਹ ਡਰ ਹਰ ਇੱਕ ਦੇ ਅੰਦਰ ਜ਼ਰੂਰ ਹੁੰਦਾ ਹੈ। ਸਾਰਿਆਂ ਨੂੰ ਇਹੋ ਡਰ ਲੱਗਿਆ ਰਹਿੰਦਾ ਹੈ ਕਿ ਜੇਕਰ ਮੇਰੇ ਮਾਤਾ-ਪਿਤਾ ਮੈਨੂੰ ਛੱਡ ਕੇ ਚਲੇ ਗਏ ਤੇ ਮੇਰਾ ਕੀ ਹੋਵੇਗਾ, ਮੇਰਾ ਪਤੀ ਮੈਨੂੰ ਛੱਡ ਕੇ ਚਲਾ ਗਿਆ ਤੇ ਮੇਰਾ ਕੀ ਹੋਵੇਗਾ, ਮੇਰੇ ਯਾਰ ਦੋਸਤ ਮੈਨੂੰ ਛੱਡ ਕੇ ਚਲੇ ਗਏ ਤਾਂ ਮੇਰਾ ਕੀ ਹੋਵੇਗਾ, ਜੇਕਰ ਮੇਰੇ ਬੱਚੇ ਮੈਨੂੰ ਛੱਡ ਕੇ ਚਲੇ ਗਏ ਤਾਂ ਮੇਰਾ ਕੀ ਹੋਵੇਗਾ। ਹਰ ਇੱਕ ਇਨਸਾਨ ਇਹੋ ਸੋਚਦਾ ਹੈ ਕਿ ਕਿਸੇ ਦੇ ਜਾਣ ਦੇ ਨਾਲ ਉਹਦੀ ਜ਼ਿੰਦਗੀ ਪੂਰੀ ਬਰਬਾਦ ਹੋ ਜਾਵੇਗੀ। ਘੱਟ ਉਮਰ ਦੇ ਬੱਚੇ ਪਿਆਰ ਮੁਹੱਬਤ ਦੇ ਵਿੱਚ ਪੈ ਜਾਂਦੇ ਨੇ, ਹਮੇਸ਼ਾ ਡਰਦੇ ਰਹਿੰਦੇ ਨੇ ਤੇ ਉਹ ਇੱਕ ਵੱਡਾ ਫੈਸਲਾ ਨਹੀਂ ਲੈ ਪਾਉਂਦੇ। ਇਸ ਡਰ ਦੀ ਵੀ ਮੈਂ ਤੁਹਾਨੂੰ ਇੱਕ ਬਹੁਤ ਵੱਡੀ ਐਗਜ਼ਾਮਪਲ ਦਿੰਦਾ ਹਾਂ। ਵਿਰਾਟ ਕੋਹਲੀ ਜਦੋਂ 17 ਸਾਲ ਦੇ ਸਨ ਤਾਂ ਰਾਤ ਦੇ 3 ਵਜੇ ਉਹਨਾਂ ਨੇ ਆਪਣੇ ਪਿਤਾ ਨੂੰ ਆਖਰੀ ਸਾਹ ਲੈਂਦੇ ਹੋਏ ਵੇਖਿਆ।
ਅਗਲੇ ਦਿਨ ਉਹਨਾਂ ਦਾ ਇੱਕ ਇੰਪੋਰਟੈਂਟ ਮੈਚ ਸੀ। ਉਹਨਾਂ ਨੇ ਪਹਿਲਾਂ ਮੈਚ ਖੇਡਿਆ ਤੇ ਫਿਰ ਆਪਣੇ ਪਿਤਾ ਨੂੰ ਅੰਤਿਮ ਵਿਦਾਈ ਦਿੱਤੀ, ਕਿਉਂਕਿ ਵਿਰਾਟ ਕੋਹਲੀ ਨੂੰ ਇਹ ਪਤਾ ਸੀ ਕਿ ਉਹਦੇ ਪਿਤਾ ਦਾ ਅੰਤਿਮ ਸੁਪਨਾ ਕੀ ਸੀ। ਇਸ ਲਈ ਵਿਰਾਟ ਕੋਹਲੀ ਨੇ ਉਸ ਸਮੇਂ ਆਪਣੇ ਪਿਤਾ ਦਾ ਉਹ ਸੁਪਨਾ ਚੁਣਿਆ। ਇਸ ਲਈ ਜ਼ਿੰਦਗੀ ਦੇ ਵਿੱਚ ਮੇਰੇ ਇਹ ਗੋਲਡਨ ਵਰਡ ਯਾਦ ਰੱਖਿਓ, ਜ਼ਿੰਦਗੀ ਦੇ ਵਿੱਚ ਕੁਝ ਪਾਉਣ ਵਾਸਤੇ ਹਮੇਸ਼ਾ ਹੀ ਕੁਝ ਨਾ ਕੁਝ ਖੋਣਾ ਪੈਂਦਾ ਹੈ। ਤੀਸਰਾ ਡਰ ਹੈ ਗਰੀਬੀ ਦਾ ਡਰ। ਜਦੋਂ ਵੀ ਤੁਸੀਂ ਕਿਸੇ ਬੰਦੇ ਨੂੰ ਨਵਾਂ ਕੰਮ ਖੋਲ੍ਹਣ ਲਈ ਕਹੋਗੇ ਜਾਂ ਫਿਰ ਨਵੀਆਂ ਕਿਤਾਬਾਂ ਲੈਣ ਲਈ ਕਹੋਗੇ ਜਾਂ ਫਿਰ ਨਵੀਂ ਟੈਕਨੋਲੋਜੀ ਵਰਤਣ ਲਈ ਕਹੋਗੇ, ਪਹਿਲਾਂ ਤੇ ਉਹ ਆਪਣੀ ਗਰੀਬੀ ਦਾ ਰੋਣਾ ਧੋਣਾ ਗਾਵੇਗਾ ਤੇ ਫਿਰ ਉਹ ਕਹੇਗਾ ਕਿ ਜੇਕਰ ਮੈਂ ਇਸ ਕੰਮ ਦੇ ਵਿੱਚੋਂ ਫੇਲ ਹੋ ਗਿਆ ਤਾਂ ਮੇਰਾ ਕੀ ਹੋਵੇਗਾ, ਮੇਰੇ ਪਰਿਵਾਰ ਦਾ ਕੀ ਹੋਵੇਗਾ। ਪਰ ਸੋਚ ਕੇ ਵੇਖਿਓ ਕਿ ਜੇਕਰ ਇਹੀ ਡਰ ਧੀਰੂਭਾਈ ਅੰਬਾਨੀ ਦੇ ਵਿੱਚ ਹੁੰਦਾ ਤਾਂ ਉਹ ਕਦੀ ਵੀ ਸਫਲ ਇਨਸਾਨ ਨਹੀਂ ਬਣ ਪਾਉਂਦੇ। ਧੀਰੂਭਾਈ ਅੰਬਾਨੀ ਦਾ ਪਰਿਵਾਰ ਸੱਤ ਜਣਿਆਂ ਦਾ ਪਰਿਵਾਰ ਸੀ। ਆਰਥਿਕ ਸਥਿਤੀ ਸਹੀ ਨਾ ਹੋਣ ਕਰਕੇ ਉਹ ਯਮਨ ਦੇ ਵਿੱਚ ਚਲੇ ਗਏ। ਉੱਥੇ ਜਾ ਕੇ 300 ਰੁਪਏ ਦੀ ਉਹਨਾਂ ਨੇ ਨੌਕਰੀ ਕੀਤੀ, ਪਰ ਅੱਜ ਰਿਲਾਇੰਸ ਨੂੰ ਪੂਰੀ ਦੁਨੀਆ ਜਾਣਦੀ ਹੈ। ਇਸ ਲਈ ਗਰੀਬੀ ਦਾ ਰੋਣਾ ਧੋਣਾ ਛੱਡੋ ਤੇ ਇਹ ਸੋਚੋ ਕਿ ਗਰੀਬੀ ਦੇ ਵਿੱਚੋਂ ਕਿਵੇਂ ਨਿਕਲਿਆ ਜਾਵੇ। ਹਮੇਸ਼ਾ ਹੀ ਮੇਰੇ ਇਹ ਗੋਲਡਨ ਵਰਡ ਯਾਦ ਰੱਖਿਓ, ਇਨਸਾਨ ਗਰੀਬ ਪੈਦਾ ਨਹੀਂ ਹੁੰਦਾ, ਉਹ ਆਪਣੀ ਸੋਚ ਦੇ ਨਾਲ ਗਰੀਬ ਹੁੰਦਾ ਹੈ। ਚੌਥਾ ਡਰ ਹੈ ਬੁਢਾਪੇ ਦਾ ਡਰ ਤੇ ਮਰਨ ਦਾ ਡਰ। ਕਈ ਵਾਰੀ ਤੁਸੀਂ ਵੇਖਿਆ ਹੋਵੇਗਾ ਕਿ 30-35 ਸਾਲ ਦਾ ਬੰਦਾ ਇਹ ਸੋਚਣ ਲੱਗ ਜਾਂਦਾ ਹੈ ਕਿ ਸਾਡੀ ਉਮਰ ਹੋ ਚੁੱਕੀ ਹੈ, ਆਪਾਂ ਹੁਣ ਕੀ ਕਰ ਸਕਦੇ ਹਾਂ। ਤੇ ਕਦੀ ਸੋਚ ਕੇ ਵੇਖਿਓ ਕਿ ਨੈਲਸਨ ਮੰਡੇਲਾ ਜੇਕਰ ਇਹੀ ਸੋਚ ਰੱਖਦੇ ਤਾਂ ਅੱਜ ਦਕਸ਼ਣ ਅਫਰੀਕਾ ਦੀ ਹਾਲਤ ਕੀ ਹੋਣੀ ਸੀ। ਜਦੋਂ ਨੈਲਸਨ ਮੰਡੇਲਾ 46 ਸਾਲ ਦੇ ਸਨ, ਉਦੋਂ ਉਹਨਾਂ ਨੂੰ ਉਮਰ ਕੈਦ ਹੋ ਗਈ ਸੀ ਤੇ 74 ਸਾਲ ਦੀ ਉਮਰ ਦੇ ਵਿੱਚ ਉਹ ਜੇਲ੍ਹ ਤੋਂ ਬਾਹਰ ਨਿਕਲੇ ਸਨ ਤੇ ਜੇਲ੍ਹ ਤੋਂ ਬਾਹਰ ਨਿਕਲਦੇ ਸਾਰ ਹੀ ਉਹ ਦਕਸ਼ਣ ਅਫਰੀਕਾ ਦੇ ਪਹਿਲੇ ਰਾਸ਼ਟਰਪਤੀ ਬਣੇ। ਉਹਨਾਂ ਨੇ ਪੂਰੇ ਦਕਸ਼ਣ ਅਫਰੀਕਾ ਦੀ ਇਤਿਹਾਸ ਨੂੰ ਬਦਲ ਕੇ ਰੱਖ ਦਿੱਤਾ ਸੀ। ਜੇਕਰ ਉਹ ਵੀ ਇਹ ਸੋਚ ਰੱਖਦੇ ਕਿ 74 ਸਾਲ ਦੀ ਉਮਰ ਉਹਨਾਂ ਦੀ ਹੋ ਚੁੱਕੀ ਹੈ, ਹੁਣ ਤੇ ਉੱਪਰ ਜਾਣ ਦਾ ਟਾਈਮ ਹੈ ਤੇ ਉਹ ਇਲੈਕਸ਼ਨ ਲੜ ਰਹੇ ਨੇ, ਇਹੋ ਜਿਹਾ ਸੋਚ ਰੱਖਦੇ ਤਾਂ ਕਦੀ ਵੀ ਉਹ ਮਹਾਨ ਬੰਦੇ ਨਾ ਬਣਦੇ। ਪੰਜਵਾਂ ਡਰ, ਬਿਮਾਰੀ ਦਾ ਡਰ। ਬਿਮਾਰੀ ਦਾ ਡਰ ਵੀ ਹਰੇਕ ਬੰਦੇ ਦੇ ਮਨ ਦੇ ਵਿੱਚ ਹੁੰਦਾ ਹੈ, ਪਰ ਇਹੀ ਡਰ ਦੀ ਆੜ ਦੇ ਵਿੱਚ ਬਿਜ਼ਨਸ ਕਰਨ ਵਾਲੇ ਆਪਣਾ ਬਿਜ਼ਨਸ ਕਰੀ ਜਾਂਦੇ ਨੇ। ਸਟੀਫਨ ਹਾਕਿੰਗਸ 18 ਸਾਲ ਤੱਕ ਤਾਂ ਬਿਲਕੁਲ ਤੰਦਰੁਸਤ ਰਹੇ ਸਨ, ਪਰ ਇੱਕ ਦਿਨ ਬੇਹੋਸ਼ ਹੋ ਜਾਂਦੇ ਨੇ। ਬੇਹੋਸ਼ ਹੋਣ ਤੋਂ ਬਾਅਦ ਜਿਸ ਤਰ੍ਹਾਂ ਹੀ ਹੋਸ਼ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦਾ ਅੱਧਾ ਸਰੀਰ ਕੰਮ ਕਰਨਾ ਬੰਦ ਕਰ ਦਿੰਦਾ ਹੈ। ਡਾਕਟਰ ਨੇ ਕਹਿ ਦਿੱਤਾ ਸੀ ਕਿ ਇਹ ਹੁਣ ਜ਼ਿਆਦਾ ਦਿਨ ਤੱਕ ਨਹੀਂ ਰਹਿਣਗੇ। ਹੌਲੀ-ਹੌਲੀ ਉਹਨਾਂ ਦਾ ਪੂਰਾ ਸਰੀਰ ਕੰਮ ਕਰਨਾ ਬੰਦ ਕਰ ਦਿੰਦਾ ਹੈ, ਪਰ ਦਿਮਾਗ ਹਜੇ ਵੀ ਕੰਮ ਕਰ ਰਿਹਾ ਸੀ ਤੇ ਸਿਰਫ ਉਹਨਾਂ ਦੇ ਦਿਮਾਗ ਨੇ ਹੀ ਉਹਨਾਂ ਨੂੰ ਇੱਕ ਮਹਾਨ ਸਾਇੰਟਿਸਟ ਬਣਾ ਕੇ ਰੱਖ ਦਿੱਤਾ, ਜਿਸ ਨੇ ਬਲੈਕ ਹੋਲ ਦੀ ਥਿਊਰੀ ਨੂੰ ਦੁਨੀਆ ਤੇ ਲਿਆਂਦਾ। ਹੁਣ ਤੁਸੀਂ ਵੀ ਬੈਠ ਕੇ ਸੋਚਿਓ ਕਿ ਤੁਹਾਡੇ ਅੰਦਰ ਇਹਨਾਂ ਪੰਜਾਂ ਡਰਾਂ ਦੇ ਵਿੱਚੋਂ ਕਿਹੜਾ ਡਰ ਹੈ ਤੇ ਇਸ ਡਰ ਨੂੰ ਬਾਹਰ ਕੱਢ ਦਿਓ ਤਾਂ ਹਮੇਸ਼ਾ ਹੀ ਸਫਲ ਹੋਣ ਦੇ ਲਈ ਕੁਝ ਨਾ ਕੁਝ ਕਰਦੇ ਰਹੋ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।